ਕੌਡੀ, ਕੌਡੀ, ਕੌਡੀ।
ਤਿਆਰੀ ਫੜਦਾ ਗੱਭਰੂਆ।
ਤੇ ਸਵਰਨਿਆ ਦੁਨੀਆ ਚਾਹੁੰਦੀ ਆ, ਪਰ ਬਰਸਾਲਪੁਰ ਵਾਲਿਆਂ ਦਾ ਵੀ ਜੀ ਕਰਦਾ ਕਿ ਅਸੀਂ ਮੋਟਰਸਾਈਕਲਾਂ ਤੇ ਜੱਫੇ ਲਾਈਏ। ਆਓ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਮੇਰੇ ਵੀਰੋ ਜੋਤਾ ਮਹਿਮਦ ਵਾਲੀਆ ਅੱਗੇ ਵੱਲ ਵਧਦਾ ਹੋਇਆ, ਆਓ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਹੋਣਾ ਹੈ, ਸਮਾਂ ਦੱਸੂਗਾ। ਆਓ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਜੋਤਾ ਤੇ ਦੂਜੇ ਪਾਸੇ ਇੱਕ ਮੈਂ ਉਹ ਕਹਿੰਦੇ ਸੁਖਮਨ ਦਾ ਵੀਰ ਹੈ, ਇੱਕ ਪਾਸੇ ਮਹਿਮਦ ਵਾਲੀਆ ਜੋਤਾ, ਉਹ ਮੀਰਪੁਰੀਆ ਇੱਕ ਮੈਂ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ ਕਬੱਡੀ ਦਾ। ਇਹਨਾਂ ਦਾ ਵੀ ਚਿੱਤ ਕਰਦਾ ਕਿ ਅਸੀਂ ਮੋਟਰਸਾਈਕਲਾਂ ਤੇ ਉਹ ਨੰਬਰ
ਆ ਤੇਰੇ ਮਿੱਠੜੇ ਦੇ ਬੋਲਣਾ ਸੰਧੂਆ ਕਹਿੰਦਾ 4 ਵੱਜ ਗਿਆ, ਘਰੇ ਜਾਂਦੇ ਆ, ਪਰ ਹੌਸਲੇ ਦੇਖੋ ਆਹ ਗੱਭਰੂ ਦੀ ਸਿਰਤ ਬਣਦੀ ਵੀ 4 ਵਜੇ ਘਰੇ ਜਾ ਕੇ ਪੈਣਾ ਤੇ ਦੂਜੇ ਦਿਨ ਫੇਰ ਖੇਡ ਕੱਪ ਤੇ ਆਉਣਾ ਖੇਡਣ ਲਈ। ਨਿੰਦਰ ਸ਼ਰਮਾ ਜੀ, ਨਿੰਦਰ ਸਾਡਾ ਵੀਰ ਸਰਪੰਚ ਤੇ ਮਾਹੀ ਫੀਡ ਵਾਲੇ ਰਣਜੀਤ ਸ਼ਰਮੇ ਵੱਲੋਂ 2000 ਦਾ ਆ ਇੱਕ ਜੱਫਾ ਜਿਹੜਾ ਇਹ ਸਦੀ ਹੈ ਰਣਜੀਤ ਸ਼ਰਮੇ ਦਾ ਚੇਲਾ ਲਾ।
ਦੀ ਮੰਗ ਹੋਈ ਹੈ ਔਰ ਰੀਪਲੇ ਦੀ ਮੰਗ ਹੋਈ ਹੈ। ਮਹਿਮਦ ਵਾਲੀਆ ਜੋਤਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਚੁੱਕਿਆ ਹੈ। ਤੇ ਦੂਜੇ ਪਾਸੇ ਚਾਰਾਂ ਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ। ਆਹ ਬਖਸਾਲਪੁਰੀਆ ਭੇਲੂ ਹੈ, ਇਹਨੇ ਭਾਮ ਦੀ ਧਰਤੀ ਤੇ ਅੱਜ ਤੋਂ 4-5 ਸਾਲ ਪਹਿਲਾਂ ਆਓ ਮੇਰੇ ਵੀਰੋ 2.5 ਲੱਖ ਦਾ ਜੱਫਾ ਮੇਰੇ ਅੱਖਾਂ ਦੇ ਸਾਹਮਣੇ ਲਾਇਆ ਸੀਗਾ। ਆਓ ਦੁਆਬੇ ਦੇ
ਹੋ ਕਹਿੰਦੇ ਬਦੀ ਸਮਾਣੇ ਵਾਲਾ। ਨਵੀਂ ਕਬੱਡੀ ਪ੍ਰੇਮੀਓ, ਤੁਹਾਡਾ ਸਾਰਿਆਂ ਦਾ ਕੱਲੇ ਕੱਲੇ ਭਰਾ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਆ ਮੇਰੇ ਨਾਲ ਲక్ష్ਮਣ ਸਰੌਦ ਵਾਲਾ ਖੜਾ ਹੈ, ਜਿਹਨੇ ਸਾਰੀਆਂ ਰੌਣਕਾਂ ਲਾਈਆਂ ਨੇ। ਜਿਹੜੇ ਜਿਹੜੇ ਲక్ష్ਮਣ ਨੂੰ ਪਿਆਰ ਕਰਦੇ, ਇੱਕ ਤਾੜੀ ਮਾਰ ਕੇ ਦੱਸੋ ਯਾਰਾ।
ਤੇ ਲక్ష్ਮਣਾ ਤਾੜੀ ਵੱਜੀ ਦੇ ਨਾਲ ਲਲਕਾਰਾ ਵੀ ਛੱਡਿਆ। ਦਰਸ਼ਕਾਂ ਨੇ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਹੈ। ਲక్ష్ਮਣ ਬਾਈ ਕਹਿੰਦਾ ਹੁੰਦਾ ਹੈ ਕਿ ਇੱਕ ਪਾਸੇ ਘਾਂਗੇ ਵਾਲਾ ਤੇ ਦੂਜੇ ਪਾਸੇ ਸਮਾਣੇ ਵਾਲਾ। ਉਹ ਕਹਿੰਦਾ ਮੈਂ ਅੱਧੇ ਨੰਬਰ ਤੇ ਗਰਾਰੀ ਅੜ ਗਈ। 17.5 ਤੇ 18 ਮੇਰੇ ਵੀਰੋ। ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਇੱਕ ਪਾਸੇ ਕੀਤੂ ਹੈ ਬਟਨਪੁਰੀਆ ਤੇ ਦੂਜੇ ਪਾਸੇ ਗਿੰਨੀ ਮਹਿਮਦ ਵਾਲੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਮੈਚ ਦਾ ਪਾਸਾ ਪਲਟਦਾ। ਇਹਨੂੰ ਕਹਿੰਦੇ ਆ ਮੈਚ ਦਾ ਪਾਸਾ ਪਲਟਣਾ। ਇੱਕ ਪਾਸੇ ਮਹਿਮਦ ਵਾਲੀਆ ਗਿੰਨੀ ਹੈ ਤੇ ਦੂਜੇ ਪਾਸੇ ਆਓ ਬੁੱਢਣਪੁਰੀਆ ਕੀਤੂ ਹੈ। 18.5 ਤੇ 18, ਅੱਧੇ ਨੰਬਰ ਤੇ।